ਇਹ ਕਵਿਤਾ ਦੇ ਨੌ ਰਸ ਹੁੰਦੇ ਨੇ: ਕਰੁਣਾ ਰਸ, ਸ਼ਾਂਤ ਰਸ, ਬੀਭਤਸ ਰਸ, ਰੌਂਦਰ ਰਸ, ਹਾਸ ਰਸ, ਬਰਾਗ ਰਸ, ਸ਼ਿੰਗਾਰ ਰਸ। ਇਹਦੇ ਚੋਂ ਤਿੰਨ ਵੱਡੇ ਰਸ ਹੁੰਦੇ ਨੇ, ਹਾਸ ਰਸ, ਬਰਾਗ ਰਸ ਤੇ ਵੀਰ ਰਸ। ਬਰਾਗ ਰਸ ਤਾਂ ਪਿੰਡਾਂ ਵਾਲੀਆਂ ਮਾਈਆਂ ਕੋਲੇ ਬਾਹਲਾ ਹੁੰਦਾ, ਹਰੇਕ ਮਾਈ ਕੋਲੇ ਨਹੀਂ ਹੁੰਦਾ। ਜਿਹੜੀਆਂ ਬੁੜੀਆਂ ਕਾਨ ਵੱਧ ਜਾਂਦੀਆਂ, ਉਹਨਾਂ ਕੋਲੇ ਬਾਹਲਾ ਹੁੰਦਾ। ਬੁੜਾ ਭਾਵੇਂ ਡੇਢ ਸੌ ਸਾਲ ਦਾ ਹੋ ਕੇ ਮਰਿਆ ਹੋਵੇ, ਉਹ ਘੁੰਡ ਜੇ ਕੱਢ ਕੇ ਇਹੇ ਜੇ ਬੈਣ ਪਾਉਂਦੀਆਂ ਨੇ, ਪ੍ਰੀਹਾਂ ਦਾ ਰੋਣ ਕਢਾ ਦਿੰਦੀਆਂ। ਜਿਹੜਾ ਪਹਿਲੇ ਦਿਨ ਗਿਆ ਨਾ, ਉਹ ਰੋਣ ਲੱਗ ਜਾਂਦਾ। ਉਹ ਗੱਲ ਕੁਛ ਨਹੀਂ ਹੁੰਦੀ, ਉਹ ਇੱਕ ਕਲਾ ਹੀ ਹੁੰਦੀ ਹੈ ਬਸ, ਉਹਨਾਂ ਨੂੰ ਹਿਸਾਬ ਹੈ ਉਹ ਰੋਜ਼ ਦਾ। ਉਹ ਬਰਾਗ ਰਸ ਭਰ ਦਿੰਦੀਆਂ ਨੇ। ਤੇ ਜਿਹੜਾ ਵੀਰ ਰਸ ਹੈ, ਇਹ ਹੁੰਦਾ ਚੰਗੇ ਢਾਡੀਆਂ ਕੋਲੇ। ਉਹ ਢਾਡੀ ਇੱਥੇ ਲੱਗੇ ਹੋਣ ਨਾ, ਇੱਕ ਤਾਂ ਮੁੱਛਾਂ ਮਾਛਾਂ ਐ ਜਮਾਂ ਕੁੰਡੀਆਂ ਹੁੰਦੀਆਂ ਨੇ, ਚਿਹਰਾ ਮੋਹਰਾ ਹੋਏ ਜਾ, ਇੱਕੋ ਗੱਲ ਇਹੋ ਜਿਹੀ ਕਰਦੇ ਨਾ ਇਹ ਤੇ ਐਂ ਲੱਗੂ ਵੀ ਜੇ ਮੇਰੇ ਕੋਲੇ ਕਿਰਪਾਨ ਹੋਵੇ ਮੈਂ ਕਿਰਪਾਨ ਮਾਰੂੰ, ਜੇ ਰਫਲ ਹੋਵੇ ਮੈਂ ਰਫਲ ਮਾਰੂੰ, ਇੰਨਾ ਜੋਸ਼ ਭਰ ਦਿੰਦੇ ਨੇ। ਤੇ ਜਿਹੜੇ ਅਸੀਂ ਹਾਂ ਕਵੀਸ਼ਰ ਹਾਂ, ਸਾਨੂੰ ਦਸਵੇਂ ਪਾਤਸ਼ਾਹ ਨੇ ਹਾਸ ਰਸ ਦਿੱਤਾ ਹੋਇਆ ਹੈ ਵੀ ਨਾਲੇ ਆਪ ਨਹੀਂ ਬੋਰ ਹੋਣਾ, ਨਾਲੇ ਸੰਗਤ ਨੂੰ ਬੋਰ ਨਹੀਂ ਹੋਣ ਦੇਣਾ, ਠੀਕ ਹੈ? ਨਾਲੇ ਗੱਲਾਂ ਬਾਤਾਂ ਸੁਣਾਈ ਜਾਂਦੀਆਂ, ਨਾਲੇ ਵਿੱਚ ਕੋਈ ਮਾੜੀ ਮੋਟੀ ਹਾਸੇ ਮਜ਼ਾਕ ਵਾਲੀ ਗੱਲ ਸੁਣਾਈ ਜਾਣੀ ਹੈ। ਲੈ ਸੁਣਿਓ, ਉਹ ਇਹ ਸੀ ਕਿ ਸਾਡੇ ਪਿੰਡਾਂ ਦੀ ਇੱਕ ਕੁੜੀ, ਉਹ ਇੱਧਰ ਵਿਆਹੀ ਸੀ ਦੂਰ ਕਿਸੇ ਜ਼ਿਲ੍ਹੇ 'ਚ, ਤੇ ਉੱਥੋਂ ਫੋਨ ਆ ਗਿਆ ਵੀ ਉਹ ਕੁੜੀ ਦਾ ਪਾਪਾ ਜਾਣੀ ਕਿ ਸਹੁਰਾ ਸਾਹਿਬ ਛਿਆਨਵੇਂ ਸਾਲ ਦਾ ਤਾਂ ਹੋ ਗਿਆ ਸੀ, ਤੇ ਆ ਦੋ ਹਜ਼ਾਰ ਚੌਵੀ ਜਿੱਦਾਂ ਸੰਨ ਚੜ੍ਹਿਆ ਇੱਕ ਜਨਵਰੀ ਨੂੰ, ਉਹਦੇ ਉਹਨੂੰ ਲੱਗਿਆ ਸੀ ਸਤਾਨਵੇਂਵਾਂ। ਤੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਹਰਿਆ ਭਰਿਆ ਬਗੀਚਾ ਛੱਡ ਕੇ ਹਜੂਰਾ ਸਿੰਘ ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ। ਤੇ ਜਦੋਂ ਫੋਨ ਆ ਗਿਆ ਤੇ ਉਹ ਬੇਬੇ ਬੋਲਦੀ ਆ ਵੀ ਜੈ ਖਾਣਿਓ, ਆਪਣੀ ਤਾਂ ਰੋਡੀ ਦਾ ਪਾਪਾ ਗੁਜ਼ਰ ਗਿਆ, ਤੇ ਊਂ ਤਾਂ ਖੈਰ ਜਾਂਦੇ ਰਾਹੀਆਂ ਨਾਲ ਰਲ ਗਿਆ, ਕੋਈ ਵਿਚਾਰਾ ਔਖਾ ਨਹੀਂ ਹੋਇਆ, ਹੋਰ ਨਹੀਂ, ਤੇ ਤੜਕੇ ਸ਼ਸ਼ਕਾਰ ਹੈ, ਮੈਂ ਤੇ ਵੱਡੀ ਬਹੂ ਤੇ ਮੁੰਡਾ ਜਾਵਾਂਗੇ, ਠੀਕ ਹੈ, ਇਵੇਂ ਜਿਵੇਂ ਫੁੱਲਾਂ ਤੇ ਡੰਗ ਲਾ ਆਵਾਂਗੇ। ਜਿੱਦੇ ਹੋਇਆ ਭੋਗ ਉਹਦੇ ਮੇਰੀ ਪੁੱਗੂ, ਮੈਂ ਕਿਸੇ ਦੀ ਨਹੀਂ ਪੁੱਗਣ ਦੇਣੀ। ਉਹ ਵੱਡਾ ਮੁੰਡਾ ਤਾਂ ਬੇਬੇ ਪਹਿਲਾਂ ਕਿਹੜਾ ਤੂੰ ਪੁੱਗਣ ਦਿੱਤੀ ਆ ਸਾਡੀ, ਚੱਲ ਕੋਈ ਗੱਲ ਨਹੀਂ, ਤੂੰ ਪੁਗਾ ਲਈ, ਕੀ ਕਰੇਂਗੀ? ਉਹ ਆਂਹਦੀ ਆ ਜਾਣ ਦਿਓ, ਕਰਾਂ ਭੋਗ ਆ ਜਾਣ ਦਿਓ, ਮੈਂ ਉਹਦੇ ਦੱਸੂ ਤੁਹਾਨੂੰ। ਭੋਗ ਆ ਗਿਆ ਜੀ, ਤੇ ਭੋਗ ਵਾਲੇ ਦਿਨ ਬੇਬੇ ਨੇ ਪਹਿਲੀ ਸ਼ਰਤ ਇਹ ਲਾਈ, ਮੈਂ ਤੁਹਾਨੂੰ ਆਪਦਾ ਪੈਂਤੀ ਗਿਆਰਾਂ ਨਹੀਂ ਲਿਜਾਣ ਦਿੰਦੀ ਭੋਗ ਤੇ। ਉਹ ਆਂਹਦੇ ਕਿਉਂ? ਆਂਹਦੀ ਕੀ ਪਤਾ ਉੱਥੇ ਗੇਅਰ ਡਾਲੋਂ ਜਾ ਕੇ ਕਰ ਕਰ ਕਰਵਾਈ ਜਾਓ, ਠੀਕ ਹੈ, ਆਪਾਂ ਚੱਲਾਂਗੇ ਸਿਉਨਾ ਲੀਕਾ, ਜਿਹਦਾ ਮਰਜ਼ੀ ਮੰਗੋ। ਉਹ ਹੁਣ ਸਿਉਨਾ ਲੀਕਾ ਕਿਸੇ ਦਾ ਮੰਗ ਲਿਆ, ਉਹਨਾਂ ਦੇ ਗਾਹਾਂ ਸਿਆਣਾ ਬੰਦਾ ਨਾ ਕਰੇ। ਉਹ ਪਲੱਸ ਟੂ ਵਾਲਾ ਮੁੰਡਾ, ਉਹਦੇ ਨੱਤੀਆਂ ਦੋਨੇ ਪਾਸੇ ਪਾਈਆਂ, ਝੇਪੋ ਝੇਪ ਉਹਨੇ ਰੁਮਾਲ ਬੰਨ੍ਹ ਲਈ ਚਿੱਟੀ ਵਿਚਾਰੇ ਨੇ, ਤੇ ਮਾਈਆਂ ਭਾਈ ਉਹਨੇ ਬੇਬੇ ਨੇ ਮਾਈਆਂ ਇਕੱਠੀਆਂ ਕਰ ਲਈਆਂ, ਆਥਣੇ ਜਾਏ ਸਾਰੀਆਂ ਕੋਲੇ ਤਿੰਨ ਚਾਰ ਦਿਨ ਪਹਿਲਾਂ ਵੀ ਐਂ ਚੱਲਾਂਗੇ ਆਪਾਂ, ਠੀਕ ਹੈ। ਤੇ ਬਹੁਤ ਵਧੀਆ ਹੈ ਤਾਂ ਖੈਰ ਗੁਜ਼ਰਿਆ ਹੋਇਆ ਕੁੜਮ, ਪਰ ਫੇਰ ਵੀ ਉਹ ਨਾ ਖੁਸ਼ੀ ਦਾ ਮਾਹੌਲ ਹੀ ਆ, ਉੱਥੇ ਵਿਆਹ ਵਰਗਾ ਮਾਹੌਲ ਹੈ, ਆਪਾਂ ਮੋੜ ਘੋੜ ਕਰਕੇ ਆਵਾਂਗੇ, ਠੀਕ ਹੈ। ਕੁੜਮ ਦੀ ਜੈ ਬੋਲੇ, ਕੁੜਮ ਦੀ ਹਰ ਬੋਲੇ। ਉਹ ਆਂਹਦੀਆਂ ਵੀ ਠੀਕ ਹੈ। ਇੱਕ ਉਹਨਾਂ ਨੂੰ ਐਂ ਦੱਸਿਆ ਬੇਬੇ ਵੀ ਰੋਟੀ ਘੱਟ ਖਾ ਕੇ ਜਾਇਓ, ਠੀਕ ਹੈ, ਰੋਟੀ ਦੀ ਕੋਈ ਲੋੜ, ਉੱਥੇ ਪਨੀਰ ਪਕੌੜੇ, ਗੋਭੀ ਵਾਲੇ ਪਕੌੜੇ ਤੇ ਵਾਧੂ ਖਟਿਆਈ ਖਟੂਈ ਸਭ ਕੁਝ ਵਾਧੂ ਹੋਊਗਾ। ਉਹ ਹੁਣ ਮਾਈਆਂ ਉਵੇਂ ਜਿਵੇਂ ਰੈਡੀ ਹੋ ਗਈਆਂ ਵਿਚਾਰੀਆਂ, ਮਗਰ ਨੂੰ ਮੂੰਹ ਕਰਕੇ ਬਹਿ ਗਈਆਂ ਟਰਾਲੀ 'ਚ। ਉਹ ਮੁੰਡੇ ਨੇ ਬੰਨ੍ਹ ਕੇ ਰੁਮਾਲ ਚਿੱਪ ਪਾ ਲਈ ਵਿੱਚ ਤੇ ਧਰਤਾ ਰੇਸ਼ ਤੇ ਪੈਰ, ਉਹ ਐਂ ਬੁੜਕੇ ਟਰਾਲੀ ਵੇ ਹੌਲੀ ਹੌਲੀ ਜਾ ਕਰ। ਉਹਨੂੰ ਹੁਣ ਵਿਚਾਰੇ ਨੂੰ ਆਪ ਦਾ ਲੋਰ ਆਈ ਜਾਵੇ ਮੁੰਡੇ ਨੂੰ, ਉਹ ਦੱਬੀ ਤੁਰਿਆ ਜਾਵੇ। ਉਹ ਕੁਛ ਤਾਂ ਮਾਈਆਂ ਛੁਲਕਤੀਆਂ ਟਰਾਲੀ ਨੇ, ਕਿਉਂ ਐ ਬੁੜਕੀਆਂ ਵਾਲੇ, ਕੁਛ ਭੁੱਖੀਆਂ ਸੀ, ਕੁਛ ਗਾਹਾਂ ਜਾ ਕੇ ਰੋਣਾ ਪੈ ਗਿਆ। ਇਹ ਰੋਣਾ ਹੋਵੇ ਚਾਹੇ ਗਾਉਣਾ ਹੋਵੇ, ਇਹ ਜ਼ੋਰ ਲੱਗਦਾ, ਐਵੇਂ ਨਹੀਂ ਗੱਲ ਆ। ਦੇਖੋ ਹੁਣ ਅਸੀਂ ਕੋਟ ਲਾਹ ਤੇ ਸਾਨੂੰ ਪਾਲਾ ਨਹੀਂ ਲੱਗਦਾ ਹੈ, ਕਿਉਂ ਜ਼ੋਰ ਲੱਗੀ ਜਾਂਦਾ। ਤੇ ਇੱਕ ਜ਼ੋਰ ਇੰਨਾ ਲੱਗਦਾ ਆ, ਜਿਹੜਾ ਤਾਲੂਆ ਹੈ ਨਾ, ਇਹ ਅਸੀਂ ਤਰ ਰੱਖਦੇ ਹਾਂ ਆਪਦਾ, ਬਦਾਮ ਖਾਂਦੇ ਹਾਂ। ਹੁਣ ਘਿਓ ਘੂ ਤਾਂ ਖਾਧਾ ਨਹੀਂ ਜਾਂਦਾ। ਪਹਿਲਾਂ ਤਾਂ ਜੇ ਕੋਈ ਮੁੰਡਾ ਗਾਉਂਦਾ ਹੁੰਦਾ ਜਾਂ ਕੋਈ ਘੁਲਦਾ ਹੁੰਦਾ ਤੇ ਪਿੰਡ ਦੇ ਲੋਕ ਉਹਨੂੰ ਘਿਓ ਦਿੰਦੇ, ਕੋਈ ਦਸ ਸੇਰ ਦੇ ਆਇਆ, ਕੋਈ ਪਸੇਰੀ ਦੇ ਆਇਆ, ਕੋਈ ਸੇਰ ਦੇ ਆਇਆ। ਹੁਣ ਘਿਓ ਪਹਿਲੀ ਗੱਲ ਤਾਂ ਹੁੰਦਾ ਨਹੀਂ, ਹੋਵੇ ਤਾਂ ਖਾਧਾ ਨਹੀਂ ਜਾਂਦਾ, ਖਾ ਲੇ ਤਾਂ ਘਿਓ ਪਚਦਾ ਨਹੀਂ, ਜੇ ਪਚ ਜੇ ਤਾਂ ਬੰਦਾ ਬਚਦਾ ਨਹੀਂ। ਹੁਣ ਤਾਂ ਆਹ ਗੱਲ ਹੋਈ ਪਈ ਹੈ। ਬਦਾਮ ਖੈਰ ਜ਼ਰੂਰ ਹੈ ਵੀ ਅਸੀਂ ਬਾਰਾਂ ਬਾਰਾਂ ਤੇਰਾਂ ਤੇਰਾਂ ਬਦਾਮ ਭਿਉਂ ਦਿੰਦੇ ਹਾਂ। ਆਹ ਤਾਲੂਆ ਖੁਸ਼ ਰਹਿੰਦਾ ਤਰ, ਠੀਕ ਹੈ। ਆ ਜੇ ਤਾਲੂਆ ਨਾ ਤਰ ਹੋਵੇ ਨਾ, ਬਾਜ ਨਿਕਲਣੋਂ ਹਟ ਜਾਂਦੀ ਹੈ। ਆ ਬੀਬੀਆਂ ਜਦੋਂ ਵਿਆਹ ਜਾਂਦੀਆਂ ਨਾ, ਇਹਨਾਂ ਦਾ ਜਾਗੋ ਵਾਲੇ ਦਿਨ ਤਾਲੂਆ ਖੁਸ਼ਕ ਹੋ ਜਾਂਦਾ। ਪਹਿਲਾਂ ਤਾਂ ਇੱਥੋਂ ਵਿਚਾਰੀਆਂ ਚਾਅ 'ਚ ਬੋਲੀਆਂ ਪਾਈ ਜਾਣਗੀਆਂ, ਨੱਚੀ ਜਾਣਗੀਆਂ, ਉੱਥੇ ਕੁਛ ਮਠਿਆਈ ਮਾੜੀ ਹੁੰਦੀ ਹੈ ਤੇ ਤਾਲੂਆ ਖੁਸ਼ਕ ਹੋ ਜਾਂਦਾ। ਫਿਰ ਅਗਲੇ ਦਿਨ ਇਹਨਾਂ ਦੀ ਬਾਜ ਨਿਕਲਦੀ, ਫਿਰ ਐਂ ਬਾਜ ਮਾਰਦੀਆਂ ਬੇਅੰਤ ਬੇਅੰਤ। ਉਹ ਬਾਜ ਤਾਂ ਨਿਕਲਦੀ ਨਹੀਂ, ਜ਼ੋਰ ਲੱਗੀ ਜਾਂਦਾ, ਬੇਅੰਤ ਤਾਂ ਮੂੰਹ ਚੋਂ ਨਿਕਲਦਾ ਹੀ ਨਹੀਂ। ਤੇ ਉਹ ਇਹ ਗੱਲ ਹੋ ਜਾਂਦੀ ਹੈ, ਤਾਲੂਆ ਰੱਖਣਾ। ਉਹ ਮਾਈਆਂ ਦਾ ਤਾਲੂਆ ਹੋ ਗਿਆ ਖੁਸ਼ਕ, ਲੱਗ ਗਿਆ ਜ਼ੋਰ ਸਾਰਾ, ਤੇ ਬ੍ਰੈਡ ਬਰੁੱਡ ਵਿੱਚ ਹੀ ਰਹਿ ਗਏ। ਉਹ ਜਿਹੜਾ ਬ੍ਰੈਡ ਕਿਸੇ ਵੀ ਬ੍ਰੈਡ ਪਨੀਰ ਪਕੌੜੇ ਖਾਵਾਂਗੀਆਂ, ਫਲਾਨੇ ਖਾਵਾਂਗੀਆਂ, ਬੱਤ ਆਈ ਜਾਣ ਵਿਚਾਰੀਆਂ, ਅੰਦਰੋਂ ਕੁਛ ਨਿਕਲੇ ਨਾ। ਤੇ ਲਓ ਅਸੀਂ ਨਾ ਊਂ ਤਾਂ ਕਾਣਾ ਕੂਣਾ ਦੇ ਖਿਲਾਫ ਹਾਂ, ਪਰ ਚਲੋ ਆਹ ਇੱਕ ਕਵੀਸ਼ਰੀ ਸਮਾਜ ਦੀ ਮੰਗ ਦੇ ਉੱਤੇ ਅਸੀਂ ਲਿਖੀ ਹੈ, ਉਹ ਉਹ ਤੁਹਾਨੂੰ ਸੁਣਾ ਕੇ ਫਿਰ ਆਪਾਂ ਖਿਮਾ ਦੇ ਜਾਚਕ ਹੋਵਾਂਗੇ। ਹੋ ਆਓ ਬੁੜੀਆਂ ਦੇ ਚੋਜ ਵਿਖਾਈਏ,
ਆਓ ਬੁੜੀਆਂ ਦੇ ਚੋਜ ਵਿਖਾਈਏ,
ਮਰੇ ਕੁੜਮ ਦੇ ਗੀਤ ਗਵਾਈਏ,
ਮਰੇ ਕੁੜਮ ਦੇ ਗੀਤ ਗਵਾਈਏ।
ਕਹੇ ਕੁੜਮਣੀ ਕੀੜੂ ਕਾਣਾ, ਖਬਰ ਕਸੂਤੀ ਕਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਭਾਲੋ ਨੀ ਜੋ ਵਧੀਆ ਰੋਊ,
ਭਾਲੋ ਨੀ ਜੋ ਵਧੀਆ ਰੋਊ,
ਆਪਣਾ ਗਾਹਾਂ ਮੁਕਾਬਲਾ ਹੋਊ,
ਆਪਣਾ ਗਾਹਾਂ ਮੁਕਾਬਲਾ ਹੋਊ।
ਸਿੰਘ ਕੁੰਡੀਆਂ ਜਿਉਂ ਅੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਬੁੜੀਆਂ ਬੱਦੋ ਵੱਧ ਲਜਾਈਏ,
ਬੁੜੀਆਂ ਵੱਧੋਂ ਵੱਧ ਲਜਾਈਏ,
ਰੋਡੀ ਦੇ ਸੌਰੀ ਨੰਬਰ ਬਣਾਈਏ,
ਰੋਡੀ ਦੇ ਸੌਰੀ ਨੰਬਰ ਬਣਾਈਏ।
ਕੁੜਮ ਬੈਟਰੀ ਵਰਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਬੁੜ ਕੇ ਟਰਾਲੀ ਹੇਠ ਉਤਾਹਾਂ,
ਮੁੜ ਕੇ ਟਰਾਲੀ ਹੇਠ ਉਤਾਹਾਂ,
ਨਿਰਨੇ ਕਾਲਜੇ ਰੋਈਆਂ ਗਾਹਾਂ,
ਨਿਰਨੇ ਕਾਲਜੇ ਰੋਈਆਂ ਗਾਹਾਂ।
ਕਈ ਬੁੜੀਆਂ ਦੇ ਧਰਨਾ ਪੈ ਗਈਆਂ, ਭੁੱਖਾ ਕਾਲਜਾ ਵੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਗਾਹਾਂ ਜਾ ਕੇ ਬੈਣ ਵੇਖ ਲੋ ਕਿਹੜੇ ਢੰਗ ਨਾਲ ਪਾਉਂਦੀਆਂ। ਕੰਮ ਦਿਲ ਕੁੜਮਾ ਠੰਡ ਤੋਂ ਡਰ ਗਿਆ,
ਕੰਮ ਦਿਲ ਕੁੜਮਾ ਠੰਡ ਤੋਂ ਡਰ ਗਿਆ,
ਸਿਆਲ ਚੜਨ ਤੋਂ ਪਹਿਲਾਂ ਹੀ ਮਰ ਗਿਆ,
ਸਿਆਲ ਚੜਨ ਤੋਂ ਪਹਿਲਾਂ ਹੀ ਮਰ ਗਿਆ,
ਥੋੜੀ ਜੀ ਕਾਲੀ ਕਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਰਹੀ ਕੁੜਮਣੀ ਮੇਰੀ ਕਮਲੀ,
ਰਹੀ ਕੁੜਮਣੀ ਮੇਰੀ ਕਮਲੀ,
ਫੂਕਿਆ ਨਾ ਤੂੰ ਐਡਾ ਅਮਲੀ,
ਫੂਕਿਆ ਨਾ ਤੂੰ ਐਡਾ ਅਮਲੀ,
ਨੌ ਦਸ ਕਿੱਲੇ ਚਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਲੱਗਿਆ ਜੀ ਵਿਆਹ ਤੋਂ ਵੱਧ ਰੱਬਾ,
ਲੱਗਿਆ ਜੀ ਵਿਆਹ ਤੋਂ ਵੱਧ ਰੱਬਾ,
ਪੰਜ ਸੱਤ ਬੁੜੇ ਹੋਰ ਸੱਦ ਰੱਬਾ,
ਪੰਜ ਸੱਤ ਬੁੜੇ ਹੋਰ ਸੱਦ ਰੱਬਾ।
ਸਿਆਲੋ ਸਿਆਲ ਲਵਾ ਦੇ ਸੀਜਨ, ਇੱਕ ਲਿਜਾ ਕੇ ਹੀ ਖੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓ ਲੋਕੋ ਖਰਚ ਪਖੰਡ ਕਰੋ ਨਾ,
ਲੋਕੋ ਖਰਚ ਪਖੰਡ ਕਰੋ ਨਾ,
ਮਰਨ ਵਾਲਿਆਂ ਦੇ ਨਾਲ ਮਰੋ ਨਾ,
ਮਰਨ ਵਾਲਿਆਂ ਦੇ ਨਾਲ ਮਰੋ ਨਾ।
ਇੱਕ ਵਾਰੀ ਵਿਆਹ ਹੋ ਗਿਆ ਸਭ ਦਾ, ਹੁਣ ਦੂਜਾ ਕਿਉਂ ਧਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।